ਕਿਸਾਨ ਆਗੂ jagjitsinghdalewal ਨੂੰ khanauriborder ਤੇ ਮਰਨ ਵਰਤ ਤੇ ਬੈਠਿਆਂ 63 ਦਿਨ ਹੋ ਗਏ ਹਨ, ਜਿਸ ਕਾਰਨ ਉਹਨਾਂ ਦੀ ਸਿਹਤ ਲਗਾਤਾਰ ਡਿੱਗਦੀ ਜਾ ਰਹੀ ਹੈ। ਬੀਤੇ ਕੁਝ ਦਿਨਾਂ ਤੋਂ ਕਿਸਾਨ ਆਗੂ ਬਿਮਾਰ ਵੀ ਹੋ ਗਏ ਸਨ ਅਤੇ ਮੈਡੀਕਲ ਏਡ ਤੋਂ ਬਾਅਦ ਵੀ ਸਿਹਤ ਠੀਕ ਨਹੀਂ ਹੋ ਰਹੀ ਸੀ, ਪਰ ਹੁਣ ਡਾਕਟਰਾਂ ਦੀ ਮਿਹਨਤ ਮੁੜ ਰੰਗ ਲਿਆਉਣ ਲੱਗੀ ਹੈ। ਕਿਸਾਨ ਆਗੂ ਦਾ ਬੁਖਾਰ ਉਤਰਨ ਅਤੇ ਕੁਝ ਹੱਦ ਤੱਕ ਸਿਹਤ ਵਿੱਚ ਸੁਧਾਰ ਹੋਣ ਬਾਰੇ ਡਾਕਟਰਾਂ ਨੇ ਦੱਸਿਆ ਹੈ। ਆਗੂ ਨੇ ਵੀ ਇਸ ਮੌਕੇ ਆਪਣੀ ਸਿਹਤ ਨੂੰ ਲੈ ਕੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਅਜੇ ਵੀ ਸਰੀਰ ਪੂਰੀ ਤਰ੍ਹਾਂ ਠੀਕ ਨਹੀਂ ਹੈ ਅਤੇ ਕਮਜ਼ੋਰੀ ਮਹਿਸੂਸ ਹੋ ਰਹੀ ਹੈ। ਕੇਂਦਰ ਸਰਕਾਰ ਵੱਲੋਂ ਦਿੱਤੇ ਮੀਟਿੰਗ ਦੇ ਸੱਦੇ ਵਿੱਚ ਸ਼ਮੂਲੀਅਤ ਬਾਰੇ jagjitsinghdalewal ਨੇ ਕਿਹਾ ਕਿ ਜੇਕਰ ਉਹਨਾਂ ਦੀ ਸਿਹਤ ਠੀਕ ਰਹੀ ਤਾਂ ਮੀਟਿੰਗ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਨਗੇ ਅਤੇ ਜੇਕਰ ਸਿਹਤ ਠੀਕ ਨਾ ਰਹੀ ਤਾਂ ਫਿਰ ਉਹ ਵੀਡੀਓ ਕਾਨਫਰੰਸਿੰਗ ਰਾਹੀਂ ਮੀਟਿੰਗ ਦਾ ਹਿੱਸਾ ਬਣਨਗੇ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਦੇ ਅਧਿਕਾਰੀਆਂ ਦੀ ਇਹ ਮੰਗ ਠੀਕ ਨਹੀਂ, ਕਿਉਂਕਿ ਸਾਡੀ ਫੋਰਮ ਦੇ ਆਗੂ ਵੀ ਹਰ ਇੱਕ ਕਿਸਾਨੀ ਮੁੱਦੇ ਉੱਤੇ ਸਹੀ ਗੱਲਬਾਤ ਕਰ ਸਕਦੇ ਹਨ। ਉਹਨਾਂ ਏਕਤਾ ਦੇ ਮਤੇ ਨੂੰ ਲੈ ਕੇ ਕਿਹਾ ਕਿ ਐਸਕੇਐਮ ਦੇ ਆਗੂ ਉਹਨਾਂ ਕੋਲ ਏਕਤਾ ਦਾ ਸੰਦੇਸ਼ ਲੈ ਕੇ ਆਏ ਸੀ, ਪਰ ਹੁਣ ਉਹ ਆਪ ਚੁੱਪਧਾਰੀ ਬੈਠੇ ਹਨ। ਉਹਨਾਂ ਕਿਹਾ ਕਿ ਪੰਜਾਬ ਅਤੇ ਭਾਰਤ ਦੇ ਲੋਕਾਂ ਨੂੰ ਕਿਸਾਨਾਂ ਦੀ ਏਕਤਾ ਦੀ ਉਡੀਕ ਹੈ, ਪਰ ਹੁਣ ਮੇਰੇ ਸਾਥੀ ਐਸਕੇਐਮ ਦੇ ਆਗੂ ਪਤਾ ਨਹੀਂ ਕਿਹੜੇ ਮਤਭੇਦਾਂ ਕਾਰਨ ਚੁੱਪ ਹਨ। ਡੱਲੇਵਾਲ ਨੇ ਕਿਹਾ ਕਿ ਅਗਰ ਉਹਨਾਂ ਨੇ ਸਾਡੇ ਅੰਦੋਲਨ ਵਿੱਚ ਆ ਕੇ ਸਾਡਾ ਸਮਰਥਨ ਨਹੀਂ ਕਰਨਾ ਤਾਂ ਅਲੱਗ ਤੋਂ ਇਕੱਠੇ ਹੋ ਕੇ ਤਾਲਮੇਲ ਐਕਸ਼ਨ ਕਰਕੇ ਵੀ ਇਕੱਠੇ ਹੋ ਕੇ ਲੜਾਈ ਲੜੀ ਜਾ ਸਕਦੀ ਹੈ।
ਦੇਖੋ, ਗੱਲ ਇਹ ਹੈ, ਬੁਖਾਰ ਦੇ ਕੱਲ੍ਹ ਇੰਜੈਕਸ਼ਨ ਵਗੈਰਾ ਲਾਇਆ ਸੀ ਉਹਨਾਂ ਨੇ, ਉਹਦੇ ਨਾਲ ਇੰਜੈਕਸ਼ਨ ਨਾਲ ਬੁਖਾਰ ਤਾਂ ਉਤਰ ਜਾਂਦਾ ਹੁੰਦਾ, ਲੇਕਿਨ ਉਹਦਾ ਅਸਰ ਪ੍ਰਭਾਵ ਤਾਂ ਰਹਿੰਦਾ ਹੀ ਆ ਕੁਛ ਚਿਰ ਸਰੀਰ ਦੇ ਉੱਤੇ। ਸੋ ਉਹ ਉਨਾ ਕੁ ਤਾਂ ਹਜੇ ਹੈਗਾ। ਵੈਸੇ ਬੁਖਾਰ ਉਤਰਿਆ ਵਾ ਹੁਣ ਕੁਛ, ਅੱਗੇ ਨਾਲੋਂ ਕੁਛ ਮਤਲਬ ਠੀਕ ਲੱਗਦਾ। ਦੇਖੋ, ਜਿਸ ਤਰੀਕੇ ਨਾਲ ਡਾਕਟਰ ਐਡਵਾਈਜ਼ ਕਰਦੇ ਨੇ ਕਿ ਵੀ ਖੜ੍ਹੇ ਹੋ ਕੇ ਦੇਖੋ, ਮੁੰਡੇ ਕੋਸ਼ਿਸ਼ ਕੀਤੀ, ਗੋਡਿਆਂ ਨੇ ਭਾਰ ਨਹੀਂ, ਲੱਤਾਂ ਨੇ ਭਾਰ ਨਹੀਂ ਝੱਲਿਆ। ਤੋ ਕੱਲ੍ਹ ਦੇ 2-3 ਦਿਨ ਤੋਂ ਮਤਲਬ ਫਿਜੀਓਥੈਰੇਪੀ ਵਾਲਾ ਡਾਕਟਰ ਬੁਲਾਉਂਦੇ ਹੁੰਦੇ ਆ ਇਹ, ਅਤੇ ਉਹਦੇ ਮੁਤਾਬਕ ਮੁੰਡੇ ਵੀ ਉਹ ਜਿਹੜੀਆਂ ਉਹ ਐਕਸਰਸਾਈਜ਼ਾਂ ਦੱਸਦੇ ਨੇ, ਕਰਵਾਉਂਦੇ ਆ ਰੋਜ਼ ਦੋ ਦੋ ਵਾਰੀ। ਸ਼ਾਇਦ ਉਦੋਂ ਤੀਕਰ ਜੇ ਤਾਂ ਸਰੀਰ ਹੋ ਗਿਆ ਇਸ ਯੋਗ ਤਾਂ ਜਾ ਸਕਾਂਗੇ, ਨਹੀਂ ਤਾਂ ਫਿਰ ਮਤਲਬ ਵੀਸੀ ਵਗੈਰਾ ਦੇ ਰਾਹੀਂ, ਵੀਡੀਓ ਕਾਨਫਰੰਸਿੰਗ ਦੇ ਰਾਹੀਂ ਕੋਸ਼ਿਸ਼ ਕਰ ਲਾਂਗੇ। ਨਹੀਂ ਤਾਂ ਫੋਰਮ ਦੇ ਸਾਥੀ ਜਿਹੜੇ ਵੀ ਜਾਣਗੇ ਉਹ ਸਾਰੇ ਜ਼ਿੰਮੇਵਾਰ ਆ, ਉਹ ਜਿਹੜੀ ਵੀ ਗੱਲ ਕਰਨਗੇ ਸਾਰੇ ਠੀਕ ਕਰਨਗੇ, ਔਰ ਜਿਹੜੇ ਅਸੀਂ ਭੇਜਾਂਗੇ ਉਹਨਾਂ ਨੂੰ ਜਿਹੜਾ ਉਹ ਕਰਕੇ ਆਉਣਗੇ ਉਹ ਤੋਂ ਡੱਲੇਵਾਲ ਬਾਹਰ ਨਹੀਂ ਹੋਏਗਾ। ਦੇਖੋ, ਸਵਾਲ ਇਹ ਹੈ ਕਿ ਜਿੱਦਾਂ ਉਹ ਵੀਰ ਇੱਥੇ ਆਏ ਹੈ, ਇਹ ਕਹਿ ਕੇ ਵੀ ਅਸੀਂ ਮੋਗੇ ਤੋਂ ਏਕਤਾ ਦਾ ਮਤਾ ਪਾਸ ਕਰਵਾ ਕੇ ਲੈ ਕੇ ਆਏ ਹਾਂ, ਲੋਕਾਂ ਨੇ ਹੱਥ ਖੜ੍ਹੇ ਕਰਕੇ ਪ੍ਰਵਾਨਗੀ ਦਿੱਤੀ ਹੈ, ਤਾਂ ਉਹਦਾ ਮਤਲਬ ਇਹ ਬਣਦਾ ਸੀਗਾ ਕਿ ਆਉਂਦਿਆਂ ਸਾਰ ਉੱਥੋਂ ਹੀ ਇਹ ਤਿਆਰੀ ਹੋਣੀ ਚਾਹੀਦੀ ਸੀਗੀ। ਜੇਕਰ ਖਨੌਰੀ ਨਹੀਂ ਆ ਸਕਦੇ ਨਾ, ਕੋਈ ਸਾਡੇ ਆਪਸੀ ਮਤਭੇਦ ਹੋ ਸਕਦੇ ਨੇ, ਕੋਈ ਫਰਕ ਨਹੀਂ ਗਾ, ਉਹ ਕਿਸੇ ਹੋਰ ਪੁਆਇੰਟ ਦੇ ਉੱਤੇ ਇਹ ਪ੍ਰੋਗਰਾਮ ਦੇ ਕੇ ਆਪਦਾ ਮਤਲਬ ਮੋਰਚੇ ਨੂੰ ਮਜ਼ਬੂਤੀ ਦੇ ਸਕਦੇ ਸੀ, ਕਿਉਂਕਿ MSP guarantee ਕਾਨੂੰਨ ਪੂਰੇ ਦੇਸ਼ ਨੂੰ ਚਾਹੀਦਾ ਔਰ ਇਹ ਮੰਗ ਬਹੁਤ ਸਿਖਰ 'ਤੇ ਲੈ ਗਏ ਆਪਾਂ। ਤਕਰੀਬਨ ਆਖਰੀ ਟੰਬੇ ਨੂੰ ਮਤਲਬ ਹੱਥ ਪੈ ਗਿਆ ਆਪਣਾ। ਵਰਲਡ ਦੇ ਵਿੱਚ ਆਪਣੀ ਮੰਗ ਮਤਲਬ ਉਭਾਰਨ ਦੇ ਵਿੱਚ ਆਪਾਂ ਸਫਲ ਹੋ ਗਏ ਹਾਂ। ਹੁਣ ਤਾਂ ਸਾਥੀਆਂ ਨੂੰ ਚਾਹੀਦਾ ਸੀਗਾ ਕਿ ਇਹਦੀ ਮਤਲਬ ਮਗਰੋਂ ਬਾਈਕ ਤੋਂ ਬੈਕ ਤੋਂ ਤਾਕਤ ਦੇ ਦੇਣ, ਇਹਨੂੰ ਛੇਤੀ ਜਿੱਤ ਲਈਏ, ਨਹੀਂ ਤਾਂ ਹੋਰ ਲੰਬਾ ਟਾਈਮ ਲੱਗ ਸਕਦਾ ਹੈ। ਜਿੱਤ ਜ਼ਰੂਰ ਹੋਏਗੀ, ਲੇਕਿਨ ਇਹ ਜ਼ਰੂਰ ਆ ਵੀ ਜੇਕਰ ਅੱਜ ਇਸ ਨੂੰ ਸਹਿਯੋਗ ਦਿੰਦੇ ਤਾਂ ਫਿਰ ਜਿਹੜੀ ਅੱਗੇ ਭਵਿੱਖ ਦੇ ਵਿੱਚ ਜਿਹੜੀ ਏਕਤਾ ਉਹ ਸੌਖੀ ਅਤੇ ਆਸਾਨ ਤਰੀਕੇ ਨਾਲ ਹੋ ਸਕਦੀ ਸੀ।
ਲੱਗਦਾ ਜਿਵੇਂ 15 ਦੀ ਮੀਟਿੰਗ ਮਿਲੀ ਸੀ, ਉਹਨਾਂ ਨੇ ਕਾਹਲੀ ਕਰਕੇ 11 ਦੀ ਮੀਟਿੰਗ ਲਈ ਹੈ, ਪਰ ਹੁਣ ਉਹ ਕੋਈ ਕਾਹਲੀ ਨਹੀਂ ਜਤਾ ਰਹੇ। ਕਿਤੇ ਨਾ ਕਿਤੇ ਤਾਲਮੇਲ ਵੀ ਜਿਹੜੇ ਹੈਗੇ ਨੇ ਐਕਸ਼ਨ ਪਲਾਨ ਕਰਕੇ ਇਕੱਠੇ ਹੋਇਆ ਜਾ ਸਕਦਾ।
ਚਲੋ ਇਹ ਹੁਣ ਮਤਲਬ ਇਹ ਉਹਨਾਂ ਵੀਰਾਂ ਦੇ ਮਤਲਬ ਫੋਰਮ ਦੇ ਵਿੱਚ ਕੀ ਉਹਨਾਂ ਦੀ ਵਿਚਾਰ ਚਰਚਾ ਹੈ, ਕੀ ਗੱਲ ਹੋ ਰਹੀ ਹੈ, ਇਹ ਤਾਂ ਉਹੀ ਜਾਣਦੇ ਆ ਨਾ ਜੀ। ਆਪਾਂ ਨਹੀਂ ਇੱਥੇ ਬੈਠੇ ਕੋਈ ਮਤਲਬ ਗੱਲ ਕਰ ਸਕਦੇ। ਹੋ ਸਕਦਾ ਉਹ ਆਪਣੀ ਮੰਗ ਹੈ ਜਿਹੜੀ MSP ਦੀ ਗਰੰਟੀ ਕਾਨੂੰਨ, ਇਹਦੇ ਨਾਲ ਹੀ ਉਹਨਾਂ ਦੀ ਸਹਿਮਤੀ ਨਾ ਬਣ ਰਹੀ ਹੋਵੇ, ਕਿਉਂਕਿ ਵਖਰੇਵਿਆਂ ਵਾਲੀਆਂ ਇਹੀ ਮੰਗਾਂ ਹੁੰਦੀਆਂ ਨੇ, ਹੋਰ ਕੋਈ ਸਾਡਾ ਇੱਕ ਦੂਜੇ ਦੇ ਨਾਲ ਤਾਂ ਕੋਈ ਦੁਸ਼ਮਣੀ ਨਹੀਂ ਹੈ। ਵਖਰੇਵੇਂ ਸਾਡੀਆਂ ਮੰਗਾਂ 'ਤੇ ਹੀ ਆ ਕੇ ਹੁੰਦੇ ਆ, ਅਤੇ ਉਹ ਸਾਡੇ ਵਖਰੇਵੇਂ ਉਹਨਾਂ ਨੂੰ ਮੰਗਾਂ ਨਾ ਮਤਲਬ ਫਿੱਟ ਲੱਗਦੀਆਂ ਹੋਣ, ਜਿਹਦੇ ਕਰਕੇ ਹਜੇ ਉਹਨਾਂ ਦੀ ਕੋਈ ਏਕਤਾ ਨਹੀਂ ਬਣ ਰਹੀ।
ਠੀਕ ਹੈ, ਹੁਣ ਠੀਕ ਹੈ ਸਿਹਤ ਜੀ?
ਹਾਂ, ਠੀਕ ਹੈ, ਬਸ ਦਵਾਈਆਂ ਬੂਟੀਆਂ ਮਤਲਬ ਬੋਤਲਾਂ ਬਾਤਲਾਂ ਚੱਲ ਚੁੱਲ ਰਹੀਆਂ ਨੇ, ਤਾਂ ਉਹਦੇ ਨਾਲ ਮਤਲਬ ਜਿੰਨਾ ਕੁ ਵੋਮਟਿੰਗ ਹੁੰਦੀ ਸੀ, ਤੇਜ਼ਾਬ ਬਣਦਾ ਸੀ, ਉਹ ਟੀਕੇ ਟੂਕੇ ਲਾ ਕੇ ਇਹਨਾਂ ਨੇ ਰੋਕਿਆ ਹੋਇਆ, ਹੁਣ ਉਹ ਠੀਕ ਹੈ।